ਸਭ ਨਾਲ ਮਿੱਠਾ ਬੋਲੋ। ਇਨਸਾਨੀ ਜੀਵਨ ਵਿੱਚ ਬੋਲੀ ਦਾ ਬਹੁਤ ਵੱਡਾ ਮਹੱਤਵ ਹੁੰਦਾ ਹੈ। ਬੋਲੀ ਸਿਰਫ਼ ਸੰਚਾਰ ਦਾ ਸਾਧਨ ਨਹੀਂ, ਸਗੋਂ ਇਹ ਸਾਡੀ ਸੋਚ, ਸੁਭਾਅ ਅਤੇ ਸੱਭਿਆਚਾਰ ਦੀ ਦਰਪਣ ਵੀ ਹੁੰਦੀ ਹੈ। ਜੇਕਰ ਅਸੀਂ ਆਪਣੀ ਬੋਲੀ ਵਿੱਚ ਮਿਠਾਸ ਰੱਖੀਏ, ਪਿਆਰ ਅਤੇ ਸਤਿਕਾਰ ਨਾਲ ਗੱਲ ਕਰੀਏ, ਤਾਂ ਇਹ ਸਾਡੇ ਰਿਸ਼ਤੇ ਮਜ਼ਬੂਤ ਬਣਾਉਂਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ, ਸਭ ਨਾਲ ਮਿੱਠਾ ਬੋਲੋ। ਮਿੱਠਾ ਬੋਲਣਾ ਇੱਕ ਚੰਗੀ ਆਦਤ ਹੀ ਨਹੀਂ, ਸਗੋਂ ਇੱਕ ਮਹਾਨ ਗੁਣ ਵੀ ਹੈ। ਮਿੱਠੀ ਬੋਲੀ ਦੁਸ਼ਮਣ ਨੂੰ ਵੀ ਮਿੱਤਰ ਬਣਾ ਸਕਦੀ ਹੈ। ਅਸੀਂ ਕਦੇ-ਕਦੇ ਦੇਖਦੇ ਹਾਂ, ਕਈ ਲੋਕ ਆਪਣੇ ਤਿੱਖੇ ਬੋਲਾਂ ਕਰਕੇ ਸਾਰੇ ਰਿਸ਼ਤੇ ਖਤਮ ਕਰ ਬੈਠਦੇ ਹਨ, ਪਰ ਕੁਝ ਲੋਕ ਮਿੱਠੀ ਬੋਲੀ ਨਾਲ ਹਰ ਦਿਲ ਵਿੱਚ ਆਪਣੀ ਥਾਂ ਬਣਾ ਲੈਂਦੇ ਹਨ। ਜਿਵੇਂ ਸ਼ਹਿਦ ਵਿੱਚ ਮੱਖੀਆਂ ਆਕਰਸ਼ਿਤ ਹੁੰਦੀਆਂ ਹਨ, ਉਸੇ ਤਰ੍ਹਾਂ ਮਿੱਠੇ ਬੋਲ ਲੋਕਾਂ ਨੂੰ ਆਪਣੀ ਓਰ ਖਿੱਚਦੇ ਹਨ। ਅਸੀਂ ਜਦੋਂ ਪਿਆਰ, ਨਰਮੀ, ਮਾਣ ਸਨਮਾਨ ਨਾਲ ਗੱਲ ਕਰਦੇ ਹਾਂ, ਤਾਂ ਸਾਹਮਣੇ ਵਾਲਾ ਵੀ ਆਦਰ ਕਰਦਾ ਹੈ। ਇਨਸਾਨੀ ਰਿਸ਼ਤਿਆਂ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ ਕਿ ਅਸੀਂ ਇੱਕ ਦੂਜੇ ਦੀ ਗੱਲ ਨੂੰ ਧੀਰਜ ਨਾਲ ਸੁਣੀਏ ਅਤੇ ਮਿੱਠੇ ਸ਼ਬਦਾਂ ਨਾਲ ਜਵਾਬ ਦਈਏ। ਮਿੱਠਾ ਬੋਲਣਾ ਸਾਡੀ ਸ਼ਖਸੀਅਤ ਨੂੰ ਨਿਖਾਰਦਾ ਹੈ। ਅਜਿਹੇ ਲੋਕ ਜਿਨ੍ਹਾਂ ਦੀ ਬੋਲੀ ਵਿੱਚ ਪਿਆਰ ਹੁੰਦਾ ਹੈ, ਉਹ ਹਮੇਸ਼ਾ ਯਾਦ ਰੱਖੇ ਜਾਂਦੇ ਹਨ। ਮਿੱਠੀ ਬੋਲੀ ਨਾਲ ਤਾਂ ਤਕਰਾਰਾਂ ਘੱਟਦੀਆਂ ਹਨ, ਘਰ ਦਾ ਮਾਹੌਲ ਚੰਗਾ ਬਣਦਾ ਹੈ ਅਤੇ ਦਫ਼ਤਰ ਜਾਂ ਸਕੂਲ ਵਿੱਚ ਵੀ ਸਮਝਦਾਰੀ ਦਾ ਮਾਹੌਲ ਬਣਦਾ ਹੈ। ਸਾਡੀ ਬੋਲੀ ਸਾਡੀ ਪਹਿਚਾਣ ਹੁੰਦੀ ਹੈ। ਜੇਕਰ ਅਸੀਂ ਮਿੱਠਾ ਬੋਲਣਾ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਬਣਾ ਲਈਏ, ਤਾਂ ਸਿਰਫ ਸਾਡੇ ਰਿਸ਼ਤੇ ਚੰਗੇ ਬਣਨਗੇ, ਸਗੋਂ ਅਸੀਂ ਅੰਦਰੋਂ ਵੀ ਸੁਖੀ ਮਹਿਸੂਸ ਕਰਾਂਗੇ। ਕਦੇ ਵੀ ਕਿਸੇ ਨੂੰ ਥੱਲਾ ਨਹੀਂ ਦਿਖਾਉਣਾ ਚਾਹੀਦਾ, ਚਾਹੇ ਉਹ ਕਿੰਨਾ ਵੀ ਔਖਾ ਹੋਵੇ। ਅਖੀਰ ਵਿੱਚ ਯਾਦ ਰੱਖੋ, ਬੋਲੀ ਦਾ ਤੀਰ ਧੋਖਾ ਵੀ ਦੇ ਸਕਦਾ ਹੈ, ਢਾਲ ਵੀ। ਇਸ ਲਈ ਸਭ ਨਾਲ ਮਿੱਠਾ ਬੋਲੋ। ਇੱਜ਼ਤ ਮਿਲੇਗੀ, ਪਿਆਰ ਮਿਲੇਗਾ ਅਤੇ ਦੁਨੀਆ ਵਿੱਚ ਚੰਗਾ ਨਾਮ ਬਣੇਗਾ।